ਦੇਖੋ, ਜਦ ਤੱਕ ਬੀਜੇਪੀ ਔਰ ਪੰਜਾਬ ਮਿਲ ਕੇ ਨਹੀਂ ਚੱਲਦਾ, ਸੈਂਟਰ ਔਰ ਬੀਜੇਪੀ ਮਿਲ ਕੇ ਨਹੀਂ ਚੱਲਦੀ, ਇੱਥੇ ਪੰਜਾਬ ਮਿਲ ਕੇ ਨਹੀਂ ਚੱਲਦਾ, ਜਦ ਤੱਕ ਤੁਸੀਂ ਪੰਜਾਬ ਦਾ ਭਲਾ ਨਹੀਂ ਕਰ ਸਕਦੇ। ਜੇ ਸੈਂਟਰ ਦੇ ਵਿੱਚ ਬੀਜੇਪੀ ਸਰਕਾਰ ਹੈ, ਇਹ ਇਸ ਚੀਜ਼ ਨੇ ਅੱਜ ਤੱਕ ਪੰਜਾਬ ਦਾ ਘਾਣ ਹੀ ਕੀਤਾ ਹੈ, ਕੋਈ ਪੰਜਾਬ ਦਾ ਭਲਾ ਨਹੀਂ ਕੀਤਾ ਇਸ ਚੀਜ਼ ਨੇ। ਚਾਹੇ ਐਸਸੀ ਕਮਿਊਨਿਟੀ ਨੂੰ ਲੈ ਲਈਏ ਆਪਾਂ, ਚਾਹੇ ਕਿਸੇ ਵੀ ਵਰਗ ਦੀ ਗੱਲ ਕਰੀਏ, ਤਾਂ ਮੋਦੀ ਸਾਹਿਬ ਸਾਰਿਆਂ ਨੂੰ ਅੱਜ ਦੇ ਟਾਈਮ ਦੇ ਵਿੱਚ ਨਾਲ ਲੈ ਕੇ ਚੱਲ ਰਹੇ ਨੇ। ਜਿਹੜੇ ਧਰਨੇ ਵੀ ਲਾ ਕੇ ਬੈਠੇ ਨੇ, ਠੀਕ ਹੈ ਨਾ ਜੀ, ਬੈਂਕਾਂ ਦੇ ਵਿੱਚ ਜਾ ਜਾ ਕੇ ਪੁੱਛਦੇ 2000 ਰੁਪਏ ਆ ਗਏ ਮੋਦੀ ਵਾਲਾ।
ਇੰਨੇ ਤੇ ਇੰਨੀ ਮਿਲੂਗੀ। ਕਿਸਾਨਾਂ ਦੀ ਕੋਈ ਐਮਐਸਪੀ ਹੈ?
ਭਾਈ ਸਾਹਿਬ, ਹਾਂ ਹਾਂ ਬਿਲਕੁਲ ਬਿਲਕੁਲ, ਹਾਂਜੀ।
ਉਹ ਧੱਕੇ ਖਾਂਦੇ ਨੇ, ਦਿਖਦੇ ਨੇ ਤੁਸੀਂ, ਰੁਲਦੇ ਨੇ ਸੜਕਾਂ ਤੇ, ਟਰਾਲੀਆਂ ਤੇ, ਸ਼ੰਭੂ ਬੈਠੇ ਨੇ, ਸੁਣਦਾ ਕੋਈ?
ਕਿੰਨੀਆਂ ਫਸਲਾਂ ਨੇ ਜਿਹੜੀਆਂ ਪੰਜਾਬ ਦੀ ਧਰਤੀ ਤੋਂ ਪੈਦਾ ਹੁੰਦੀਆਂ, ਤੁਸੀਂ ਝੋਨਾ ਲਾਣਾ ਕਿਉਂ ਨਹੀਂ ਬੰਦ ਕਰਦੇ? ਕਿੰਨੀਆਂ ਸਟੇਟਮੈਂਟਾਂ ਦਿੱਤੀਆਂ, ਕਿੰਨੇ ਜਥੇਬੰਦੀਆਂ ਨੇ, ਕਿੰਨੇ ਲੋਕਾਂ ਨੇ ਕਿਹਾ ਵੀ ਝੋਨਾ ਲਾਣਾ ਬੰਦ ਕਰ ਦਿਓ। 10-10 ਕਿੱਲੇ ਤੋਂ ਤੁਸੀਂ ਝੋਨੇ ਦੇ ਬੀਜ ਦਿੰਦੇ ਆ ਚੌਲਾਂ ਦੇ, ਤੇ ਪਾਣੀ ਦਾ ਪੱਧਰ ਤਾਂ ਫਿਰ ਥੱਲੇ ਜਾਣਾ ਹੀ ਹੈ ਭਾਜੀ। ਜਦੋਂ ਬੰਦਾ ਰਾਜ ਕਰਦਾ ਗਲਤੀਆਂ ਵੀ ਹੁੰਦੀਆਂ, ਹੁੰਦੀਆਂ ਗਲਤੀਆਂ, ਪਰ ਉਹਨਾਂ ਨੂੰ ਗਲਤ ਵੀ ਕਹੋ, ਪਰ ਜੇ ਕੋਈ ਚੰਗੇ ਕੰਮ ਕੀਤੇ ਆ ਉਹਨੂੰ ਚੰਗਾ ਵੀ ਸੱਚ ਬੋਲਣਾ, ਉਹਨੂੰ ਚੰਗਾ ਵੀ ਕਹਿ ਦਿਓ ਯਾਰ, ਮੈਂ ਉਹ ਚੰਗਾ ਕਹਿ ਰਿਹਾ। ਜੇ ਹੁਣ ਤੁਸੀਂ ਮੈਨੂੰ ਕਹਿੰਦੇ ਭਗਤ ਆ, ਮੈਂ ਠੀਕ ਹੈ ਜੀ, ਮੈਂ ਮੋਦੀ ਭਗਤ ਆ ਜੀ।
ਸਤਿ ਸ਼੍ਰੀ ਅਕਾਲ, Daily Post Punjabi ਦੇਖ ਰਹੇ ਹੋ, ਮੈਂ ਗਗਨ ਸ਼ੁਕਲਾ। ਪੂਰੇ ਦੇਸ਼ ਦੇ ਵਿੱਚ ਲੋਕ ਸਭਾ ਇਲੈਕਸ਼ਨ ਦਾ ਬਿਗਲ ਵੱਜ ਚੁੱਕਿਆ, ਕੋਡ ਆਫ ਕੰਡਕਟ ਹੈ ਜਿਹੜਾ ਉਹ ਆਚਾਰ ਸੰਹਿਤਾ ਜਿਹੜੀ ਆ ਉਹ ਦੇਸ਼ ਦੇ ਵਿੱਚ ਲਾਗੂ ਹੋ ਚੁੱਕੀ ਹੈ। ਤਾਂ ਮੇਰੇ ਨਾਲ ਗੱਲਬਾਤ ਨੇ ਆਰਪੀ ਸਿੰਘ ਮੌਜੂਦ ਨੇ, ਬੀਜੇਪੀ ਦੀ ਗੱਲਬਾਤ ਕਰਾਂਗੇ। ਨੈਸ਼ਨਲ ਪਾਰਟੀ ਆ, ਦੇਸ਼ ਦੀ ਸਭ ਤੋਂ ਵੱਡੀ ਪਾਰਟੀ ਹੈ। ਏਜੰਡਾ ਕੀ ਹੈ ਪੰਜਾਬ ਨੂੰ ਲੈ ਕੇ ਜੇ ਦੇਖਿਆ ਜਾਵੇ? ਹਾਲਾਂਕਿ ਤੁਸੀਂ ਪ੍ਰਾਇਮਰੀ ਮੈਂਬਰ ਨਹੀਂ ਹੋ ਬੀਜੇਪੀ ਦੇ, ਪਰ ਗੱਲ ਕਰਦੇ ਹੋ, ਸਮਰਥਕ ਹੋ ਬੀਜੇਪੀ ਦੇ, ਤਾਂ ਕਿਹੜਾ ਏਜੰਡਾ ਲੈ ਕੇ ਲੋਕਾਂ ਕੋਲ ਜਾਓਗੇ ਪੰਜਾਬ ਦੇ? ਪੰਜਾਬ ਦੇ ਲੋਕ ਲਾਈਕ ਕਰ ਰਹੇ ਨੇ ਬੀਜੇਪੀ ਨੂੰ?
ਸਾਰੀ ਸਾਧ ਸੰਗਤ ਜੀ ਨੂੰ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੱਲ ਕਰੀਏ, ਜਿਹੜੇ ਵੀ ਮੇਰੇ ਭੈਣ ਭਰਾ ਮੇਰੀ ਇੰਟਰਵਿਊ ਦੇਖ ਰਹੇ ਨੇ, ਜਿਵੇਂ ਤੁਸੀਂ ਪਹਿਲੇ ਹੀ ਦੱਸਤਾ ਕਿ ਬੀਜੇਪੀ ਸਮਰਥਕ ਆ, ਕਈ ਜਿਹੜੇ ਬੰਦੇ ਚਾਹੁੰਦੇ ਨਹੀਂ ਪੰਜਾਬ ਦੀ ਡਿਵੈਲਪਮੈਂਟ ਚਾਹੁੰਦੇ ਨਹੀਂ ਹੈਗੇ, ਉਹ ਪਹਿਲਾਂ ਹੀ ਥੱਲੇ ਕਹਿਣਗੇ ਇਹ ਬੀਜੇਪੀ ਦਾ ਫਲਾਨਾ, ਬੀਜੇਪੀ ਦਾ ਫਲਾਨਾ। ਕੁਝ ਲੋਕ ਨੇ, ਸਾਰਾ ਪੰਜਾਬ ਦੀ ਗੱਲ ਨਹੀਂ ਕਰਦਾ। ਜਿਹੜੇ ਗੱਲ ਲੌਜੀਕਲੀ ਜੇ ਆਪਾਂ ਸਿਸਟਮ 'ਚ ਆ ਕੇ ਗੱਲ ਕਰੀਏ ਤਾਂ ਉਹ ਸਿਸਟਮ ਅੱਜ ਦੀ ਡੇਟ ਕਿਆ ਸਾਡੇ ਸੰਵਿਧਾਨ ਦੇ ਵਿੱਚ ਦਰਜ ਹੈ ਕਿ ਉਦੋਂ ਤੱਕ ਕਿਸੇ ਵੀ ਸਟੇਟ ਦਾ ਭਲਾ ਨਹੀਂ ਹੋ ਸਕਦਾ ਜਦ ਤੱਕ ਅਸੀਂ ਸੈਂਟਰ ਨਾਲ ਮਿਲ ਕੇ ਨਹੀਂ ਚੱਲਦੇ। ਜੇ ਲੌਜੀਕਲੀ ਗੱਲ ਕਰੀਏ, ਜੇ ਸੈਂਟਰ ਦੇ ਵਿੱਚ ਬੀਜੇਪੀ ਸਰਕਾਰ ਹੈ, ਜੇ ਕੋਈ ਕੰਟੈਂਟ ਬਹੁਤ ਜ਼ਿਆਦਾ ਫੇਮਸ ਹੋ ਰਿਹਾ ਨਾ, ਜੇ ਤੁਸੀਂ ਵੀ ਫੇਮਸ ਹੋਣਾ ਚਾਹੁੰਦੇ ਆ ਤਾਂ ਫਿਰ ਉਹਦੇ ਖਿਲਾਫ ਬੋਲ ਦਿਓ। ਅੱਜ ਬੀਜੇਪੀ ਦੇਖੋ, ਚਾਹੇ ਐਸਸੀ ਕਮਿਊਨਿਟੀ ਨੂੰ ਲੈ ਲਈਏ ਆਪਾਂ, ਚਾਹੇ ਕਿਸੇ ਵੀ ਵਰਗ ਦੀ ਗੱਲ ਕਰੀਏ, ਤਾਂ ਮੋਦੀ ਸਾਹਿਬ ਸਾਰਿਆਂ ਨੂੰ ਅੱਜ ਦੇ ਟਾਈਮ ਦੇ ਵਿੱਚ ਨਾਲ ਲੈ ਕੇ ਚੱਲ ਰਹੇ ਨੇ। ਜਿਹੜੇ ਧਰਨੇ ਵੀ ਲਾ ਕੇ ਬੈਠੇ ਨੇ, ਠੀਕ ਹੈ ਨਾ ਜੀ, ਬੈਂਕਾਂ ਦੇ ਵਿੱਚ ਜਾ ਜਾ ਕੇ ਪੁੱਛਦੇ 2000 ਰੁਪਏ ਆ ਗਏ ਮੋਦੀ ਵਾਲਾ।
ਠੀਕ ਹੈ ਜੀ।
ਗੱਲ ਪੂਰੀ ਕਰ ਲਿਓ, ਮੇਰੇ ਕੋਲ ਸਵਾਲ ਬਹੁਤ।
ਮੈਂ ਕਿਹਾ ਜੀ ਤੁਸੀਂ ਬਿਲਕੁਲ ਕਰਿਓ, ਮੈਂ ਤੁਹਾਡੀ ਹਰ ਗੱਲ ਦਾ ਜਵਾਬ ਦਊਂਗਾ, ਠੀਕ ਹੈ ਜੀ। ਲੇਕਿਨ ਗੱਲ ਇਹ ਆ ਵੀ ਆਪਣੀ ਗੱਲ ਰੱਖਣ ਦਾ ਇੱਕ ਤਰੀਕਾ ਹੁੰਦਾ, ਆਪਣੀ ਗੱਲ ਮਨਾਉਣ ਦਾ ਵੀ ਇੱਕ ਤਰੀਕਾ ਹੁੰਦਾ। ਲੇਕਿਨ ਤੁਹਾਨੂੰ ਫੰਡਾਮੈਂਟਲ ਰਾਈਟ ਹੈ ਤੁਹਾਡਾ ਕਿ ਤੁਸੀਂ ਆਪਣੀ ਮੰਗ ਰੱਖ ਸਕਦੇ ਹੋ। ਲੇਕਿਨ ਕੁਝ ਲੋਕ ਜਿਹੜੇ ਹੈਗੇ ਨੇ ਜਿਨ੍ਹਾਂ ਨੇ ਅੱਜ ਤੱਕ ਪੰਜਾਬ ਦਾ ਮਾਹੌਲ ਖਰਾਬ ਕਰਕੇ ਰੱਖਿਆ, ਲੇਕਿਨ ਪੜ੍ਹੇ ਲਿਖੇ ਵਰਗ, ਅੱਜ ਦੇ ਯੂਥ ਨੂੰ ਮੈਂ ਇੱਕ ਬੇਨਤੀ ਕਰਨੀ ਚਾਹੁੰਦਾ, ਬਿਲਕੁਲ ਕਿਸੇ ਪਿੱਛੇ ਲੱਗਣ ਦੀ ਲੋੜ ਨਹੀਂ ਹੈਗੀ। ਇੱਕ ਗੱਲ ਯਾਦ ਰੱਖ ਲਿਓ, ਕਿਸੇ ਵੀ ਸਟੇਟ ਦਾ ਭਲਾ ਜਦ ਤੱਕ ਸੈਂਟਰ ਤੋਂ ਫੰਡ ਨਹੀਂ ਆਉਂਦੇ, ਸੈਂਟਰ ਤੋਂ ਵੱਡੇ ਵੱਡੇ ਪ੍ਰੋਜੈਕਟ ਨਹੀਂ ਆਉਂਦੇ। ਅੱਜ ਪੰਜਾਬ ਦੇ ਵਿੱਚ ਜਿਸ ਟਾਈਮ ਬੀਜੇਪੀ ਅਕਾਲੀ ਦਲ ਮਿਲ ਕੇ ਇਲੈਕਸ਼ਨ ਲੜਦੇ ਸੀਗੇ, ਅੱਜ ਤੁਸੀਂ ਪੰਜਾਬ ਦੇ ਵਿੱਚ ਜਾ ਕੇ ਦੇਖ ਲਓ, ਤੁਸੀਂ ਪੰਜਾਬ ਦੇ ਵਿੱਚ ਫੋਰ ਲਾਈਨਸ, ਬੜੇ ਬੜੇ ਮਾਲਸ, ਬੜੇ ਬੜੀਆਂ ਇੰਡਸਟਰੀਆਂ ਅੱਜ ਕੀ ਹੈਗੀਆਂ ਕਿ ਨਹੀਂ ਹੈਗੀਆਂ? ਜਦ ਤੱਕ ਤੁਹਾਡੇ ਕੋਲ ਪੈਸਾ ਹੀ ਨਹੀਂ ਹੈਗਾ, ਉਦੋਂ ਤੱਕ ਤੁਸੀਂ ਪੈਸਾ ਲਿਆ ਕਿੱਥੋਂ, ਇਨਵੈਸਟਮੈਂਟ ਕਿੱਥੋਂ, ਫਿਰ ਕਰਜ਼ੇ ਚੱਕੋਗੇ? ਦੇਖੋ, ਜਦ ਤੱਕ ਬੀਜੇਪੀ ਔਰ ਪੰਜਾਬ ਮਿਲ ਕੇ ਨਹੀਂ ਚੱਲਦਾ, ਸੈਂਟਰ ਔਰ ਬੀਜੇਪੀ ਮਿਲ ਕੇ ਨਹੀਂ ਚੱਲਦੀ, ਇੱਥੇ ਪੰਜਾਬ ਮਿਲ ਕੇ ਨਹੀਂ ਚੱਲਦਾ, ਜਦ ਤੱਕ ਤੁਸੀਂ ਪੰਜਾਬ ਦਾ ਭਲਾ ਨਹੀਂ ਕਰ ਸਕਦੇ।
ਅੱਛਾ, ਤੁਸੀਂ ਕਿਹਾ ਜਿਹੜੇ ਲੋਕ ਧਰਨੇ ਲਾਉਂਦੇ ਨੇ, ਉਹ ਜਾ ਕੇ ਬੈਂਕਾਂ 'ਚ ਪੁੱਛਦੇ ਨੇ 2-2 ਹਜ਼ਾਰ ਰੁਪਏ ਆ ਗਿਆ, ਉਹ ਪਤਾ ਕੌਣ ਨੇ? ਦੇਸ਼ ਦੇ ਅੰਨਦਾਤਾ ਨੇ। ਟਿੱਚਰ ਕਿਉਂ ਕਰਦੇ ਹੋ ਉਹਨਾਂ ਨੂੰ?
ਤੁਸੀਂ ਕੱਪੜਾ ਪਾਇਆ ਹੋਇਆ ਜੀ, ਦਾਤਾ ਸਿਰਫ ਗੁਰੂ ਨਾਨਕ ਦੇਵ ਜੀ ਆ, ਦਾਤਾ ਸ੍ਰੀ ਗੁਰੂ ਗ੍ਰੰਥ ਸਾਹਿਬ ਆ, ਜਿਹੜਾ ਦੇ ਕੇ ਭੁੱਲ ਜਾਂਦਾ। ਇਹ ਦਾਤੇ ਕਿੱਧਰ ਹੋ ਗਏ ਯਾਰ? ਐਉਂ ਤਾਂ ਫਿਰ ਹਰ ਇੱਕ ਚੀਜ਼ ਨੂੰ ਕੋਈ ਤਾਂ ਕੋਈ ਮੈਨੂਫੈਕਚਰ ਕਰ ਹੀ ਰਿਹਾ ਨਾ, ਹਰ ਇੱਕ ਚੀਜ਼ ਦਾ ਇੱਕ ਫੈਕਟਰੀ ਲੱਗੀ ਹੋਈ ਆ, ਫਿਰ ਉਹ ਸਾਰੇ ਦਾਤੇ ਹੋ ਗਏ। ਕੱਲ੍ਹ ਨੂੰ ਉਹ ਕਹਿਣਗੇ ਅਸੀਂ ਤੁਹਾਨੂੰ ਕੱਪੜੇ ਦਿੰਦੇ, ਸਾਨੂੰ ਐਮਐਸਪੀ ਦਿਓ, ਨਹੀਂ ਅਸੀਂ ਤਾਂ ਜੀ ਕੱਪੜੇ ਦੇ ਨੰਗੇ, ਤੁਸੀਂ ਨੰਗੇ ਫਿਰੋਗੇ ਤੁਸੀਂ।
ਐਮਐਸਪੀ ਹੈ ਨਹੀਂ, ਕਮੀਜ਼ ਤੇ ਲਿਖਿਆ ਹੁੰਦਾ ਨਾ, ਸਾਹਮਣੇ ਚਲੇ ਜਾਓ ਕਿਸੇ ਸ਼ੋਰੂਮ 'ਚ, ਲਿਖਿਆ ਹੋਇਆ ਨਾ ਵੀ ਇੰਨੇ ਤੇ ਇੰਨੀ ਮਿਲੂਗੀ। ਕਿਸਾਨਾਂ ਦੀ ਕੋਈ ਐਮਐਸਪੀ ਹੈ?
ਭਾਈ ਸਾਹਿਬ, ਹਾਂ ਹਾਂ ਬਿਲਕੁਲ ਬਿਲਕੁਲ, ਹਾਂਜੀ ਹਾਂਜੀ।
ਰੋਜ਼ ਧੱਕੇ ਖਾਂਦੇ ਨੇ, ਦਿਖਦੇ ਨੇ ਤੁਸੀਂ, ਰੁਲਦੇ ਨੇ ਸੜਕਾਂ ਤੇ, ਟਰਾਲੀਆਂ ਤੇ, ਆ ਸ਼ੰਭੂ ਬੈਠੇ ਨੇ, ਸੁਣਦਾ ਕੋਈ? ਕਿਸੇ ਨੇ ਸਾਰ ਪੁੱਛੀ? ਆ ਹੁਣ ਕੋਡ ਆਫ ਕੰਡਕਟ ਲੱਗਿਆ, ਫੇਰ ਨਹੀਂ ਪੁੱਛਣੀ ਕਿਸੇ ਨੇ।
ਪ੍ਰਧਾਨ ਜੀ, ਗੱਲ ਇਹ ਆ, ਇਹ ਦੁਬਾਰਾ ਧਰਨਾ ਲਾਉਣ ਦੀ ਲੋੜ ਕਾਹਤੇ ਪਈ? ਪਹਿਲਾਂ
ਪਹਿਲਾਂ ਵਾਅਦੇ ਪੂਰੇ ਨਹੀਂ ਕੀਤੇ, ਕਹਿੰਦੇ ਕਹਿ ਕੇ ਵਾਅਦਾ ਖਿਲਾਫੀ ਕਰਤੀ, ਕਹਿ ਕੇ ਮੁੱਕਰ ਗਏ।
ਕਿਹੜੀ ਵਾਅਦਾ ਖਿਲਾਫੀ ਕੀਤੀ ਆ? ਜਿਹੜੇ ਸਾਡੇ ਭੋਲੇ ਭਾਲੇ ਲੋਕ ਨਾ ਪੰਜਾਬੀ, ਜਿਹਨੇ ਲਾਏ ਗੱਲੀ ਉਹਦੇ ਨਾਲ ਤੁਰ ਚੱਲੀ। ਸਾਡੇ ਲੋਕ ਵਿਚਾਰੇ ਗੱਲਾਂ 'ਚ ਆ ਜਾਂਦੇ ਨੇ, ਉੱਥੇ ਬੈਠੇ ਨੇ, ਬਿਲਕੁਲ ਐਮਐਸਪੀ ਵੀ ਮਿਲੂਗੀ, ਸਰਕਾਰ ਨੇ ਸਾਰਾ ਕੁਝ ਦੇ ਦੇਣਾ ਹੈਗਾ। ਲੇਕਿਨ ਜਦੋਂ ਤੁਸੀਂ ਗਲਤ ਲੋਕਾਂ ਦੇ ਵਰਗਲਾ ਕੇ ਦੁਬਾਰਾ ਦੁਬਾਰਾ ਇਹ ਚੀਜ਼ ਕਰਨ ਦੀ ਲੋੜ ਕਿਉਂ ਪਈ? ਲੋਕ ਵਿਹਲੇ ਨੇ ਭਾਜੀ, ਜਿਸ ਬੰਦੇ ਨੇ ਉਹੀ ਕਮਾਉਣਾ ਉਹੀ ਖਾਣਾ, ਉਹ ਜਾ ਕੇ ਧਰਨੇ ਤੇ ਬੈਠ ਜੂਗਾ? ਤੁਸੀਂ ਪੱਤਰਕਾਰਤਾ ਕਰਦੇ ਹੋ, ਤੁਹਾਨੂੰ ਕਹੇ ਵੀ ਮੈਂ ਕੈਮਰਾ ਛੱਡ ਕੇ ਤੁਸੀਂ 100 ਦਿਨ ਉੱਥੇ ਬਹਿ ਜਾਓਗੇ ਤੁਸੀਂ? ਕਦੇ ਵੀ ਨਹੀਂ। ਕੰਮ ਵਾਲਾ ਬੰਦਾ ਕਿਤੇ ਵੀ ਨਹੀਂ ਜਾਂਦਾ ਹੁੰਦਾ ਭਾਜੀ।